ਹਾਂਜੀ ਪੁੱਤਰ ਜੀ, ਸ਼ਾਬਾਸ਼। ਤੁਹਾਨੂੰ ਸ਼ਾਬਾਸ਼ ਦੇਣ ਵਾਸਤੇ ਰੋਕਿਆ। ਕਿਉਂ? ਕਿਉਂਕਿ ਤੁਸੀਂ ਇਹ ਆਹ ਜਿਹੜਾ ਪਟਕਾ ਲੋਕੀ ਬੱਚੇ ਬੰਨ੍ਹ ਕੇ ਤੁਰਦੇ ਨਾ, ਉਹ ਦੋ ਮੀਟਰ ਦਾ, ਢਾਈ ਮੀਟਰ ਦਾ, ਉਹਦੇ ਨਾਲ ਨਾ ਚਲਾਨ ਵੀ ਹੋ ਸਕਦਾ ਤੇ ਉਹਨਾਂ ਸੱਟ ਵੀ ਲੱਗ ਸਕਦੀ। ਜਿਹੜਾ ਪੰਜ ਮੀਟਰ ਦਾ ਕੱਪੜਾ ਨਾ, ਇਹ ਸਾਡੇ ਹੈੱਡ ਨੂੰ ਪ੍ਰੋਟੈਕਟ ਕਰਦਾ, ਠੀਕ ਹੈ? ਸ਼ਾਬਾਸ਼, ਤੁਹਾਡੀ ਸ਼ਾਬਾਸ਼ ਦੇਣ ਵਾਸਤੇ ਤੁਹਾਨੂੰ ਰੋਕਿਆ ਵਾ। ਤੇ ਆਪਣੇ ਛੋਟੇ ਭੈਣ ਭਾਈਆਂ ਨੂੰ ਜ਼ਰੂਰ ਦੱਸਣਾ ਕਿ ਜਿਹੜਾ ਪੰਜ ਮੀਟਰ ਦਾ ਕੱਪੜਾ ਉਹ ਸਿਰ ਤੇ ਬੰਨ੍ਹਣਾ, ਠੀਕ ਹੈ? ਸ਼ਾਬਾਸ਼, thank you. ਤੁਹਾਨੂੰ ਨਾ ਤੁਹਾਡੀ ਹੌਸਲਾ ਅਫਜ਼ਾਈ ਵਾਸਤੇ ਤੁਹਾਨੂੰ ਰੋਕਿਆ ਵਾ ਕਿ ਤੁਸੀਂ ਹੈਲਮਟ ਪਾਇਆ। ਹਾਂਜੀ, ਹਾਂ,
ਮੈਂ ਸਰ, ਮੇਰੀ ਆਦਤ ਹੈ, ਮੈਂ ਬੀ ਐਸ ਐਨ ਐਲ 'ਚ ਇੰਜੀਨੀਅਰ ਹੈਗਾ, ਜੀਟੀਓ, ਜੂਨੀਅਰ ਟੈਲੀਕਾਮ ਅਫਸਰ।
ਅੱਛਾ ਜੀ, ਅੱਛਾ ਜੀ, ਠੀਕ ਠੀਕ,
ਮੈਂ ਮੀਠਾ ਰੋਡ ਰਹਿੰਦਾ, ਘਰ ਦੇ ਵਿਹੜੇ 'ਚ ਹੈਲਮਟ ਇਸ ਤਰ੍ਹਾਂ ਪਾਉਂਦਾ, ਇਸ ਤਰ੍ਹਾਂ ਆ ਕੇ ਦਫ਼ਤਰ ਉਤਾਰ।
ਹਾਂਜੀ,
ਹੁਣ ਮੈਂ ਇੱਥੇ ਹੈਲਮਟ ਉਤਾਰ
ਠੀਕ ਠੀਕ ਠੀਕ। ਅੱਛਾ, ਮੇਰੀ ਇੱਕ ਬੇਨਤੀ ਹੋਰ ਸੁਣੋ, ਜੇ ਹੈਲਮਟ ਵੀ ਪਾਉਂਦੇ ਨਾ ਤੇ ਆਹ ਸੇਫਟੀ ਬੈਲਟ ਵੀ ਜ਼ਰੂਰ ਲਾਇਆ ਕਰੋ।
ਇਹ ਨਾ ਇੱਥੇ ਫਸ ਜਾਂਦੀ ਕੱਢਣ ਲੱਗਾ।
ਥੋੜਾ ਇਹਨੂੰ ਟਾਈਟ ਕਰਕੇ ਬੰਨ੍ਹ ਲਿਆ ਕਰੋ, ਇਹਨੂੰ ਟਾਈਟ ਇਹਨੂੰ ਖਿੱਚ ਲਿਆ ਕਰੋ, ਇਹਦੀ ਸਪੋਰਟ ਰਹਿੰਦੀ ਆ। ਮੰਨ ਲਓ ਜੇ ਅਸੀਂ ਡਿੱਗ ਪੈਂਦੇ ਆ ਨਾ, ਜੇ ਅਸੀਂ ਡਿੱਗ ਪੈਂਦੇ ਆ ਨਾ, ਸਾਡੇ ਸਿਰ ਵਿੱਚ ਸੱਟ ਓਨੀ ਬਾਹਰੋਂ ਨਹੀਂ ਲੱਗਦੀ ਜਿੰਨੀ ਸਾਡੇ ਲੂਜ ਹੈਲਮਟ ਤੋਂ ਲੱਗਦੀ। ਇਸ ਕਰਕੇ ਇਹਨੂੰ ਟਾਈਟ ਕਰਕੇ ਬੰਨਿਆ ਕਰੋ, ਥੱਲੇ ਬੰਨਿਆ ਕਰੋ, ਥੱਲੇ ਥੱਲੇ ਨਹੀਂ, ਥੱਲੇ ਦੀ ਹੇਠਾਂ ਦੀ, ਇੱਥੋਂ ਦੀ। ਹਾਂ, ਇਹਨੂੰ ਟਾਈਟ ਕਰਕੇ ਬੰਨਿਆ ਕਰੋ ਇੱਥੇ, ਠੀਕ ਹੈ? ਸ਼ਾਬਾਸ਼, ਬਹੁਤ ਬਹੁਤ ਧੰਨਵਾਦ ਤੁਹਾਡਾ ਸਰ, thank you. ਤੁਹਾਡੇ ਕੋਲ ਸਿੱਖਣ ਨੂੰ ਮਿਲੂਗਾ ਕੁਛ ਨਾ ਕੁਛ। ਹਾਂਜੀ ਸਰ, ਕੀ ਹਾਲ ਜੀ? ਅਸੀਂ ਤੁਹਾਨੂੰ ਨਾ ਅੱਜ ਤੁਹਾਡਾ ਚਲਾਨ ਨਹੀਂ ਕੱਟਣਾ, ਅੱਜ ਸਿਰਫ ਤੁਹਾਡਾ ਇਸ ਕਰਕੇ ਵੀ ਤੁਸੀਂ ਹੈਲਮਟ ਨਹੀਂ ਪਾਇਆ। ਹੈਲਮਟ ਪਾ ਕੇ ਰੱਖਿਆ ਕਰੋ, ਤੁਸੀਂ ਆਪਣੇ ਘਰ ਦੇ ਬੜੇ ਮੇਨ ਬੰਦੇ ਹੋ, ਤੁਹਾਡੀ ਬੜੀ ਜ਼ਰੂਰਤ ਹੈ ਘਰ 'ਚ, ਠੀਕ ਹੈ? ਛੋਟੇ ਭਾਈ, ਇੱਕ ਮਿੰਟ ਰੁਕਣਾ। ਛੋਟੇ ਵੀਰ, ਇੱਕ ਮਿੰਟ। ਤੁਸੀਂ ਨਾ ਮੈਂ ਰੋਕਿਆ, ਤੁਹਾਨੂੰ ਪਤਾ ਕਿਉਂ ਰੋਕਿਆ? ਤੁਹਾਨੂੰ ਪਤਾ ਕਿਉਂ ਰੋਕਿਆ? ਤੁਸੀਂ ਹੈਲਮਟ ਪਾਇਆ, ਬੜੀ ਵਧੀਆ ਗੱਲ ਹੈ, ਹੈਨਾ, ਸੇਫਟੀ ਵਾਸਤੇ ਪਾਇਆ। ਪਰ ਮੇਰਾ ਖਿਆਲ ਆ, ਜਿੱਥੋਂ ਤੱਕ ਮੈਂ ਤੁਹਾਨੂੰ ਦੱਸਣ ਲੱਗਾ ਕਿ ਆਹ ਜਿਹੜਾ ਹੈਲਮਟ ਹੈ ਨਾ, ਜੇ ਇਹਨੂੰ ਆਪਾਂ ਉਤਾਰ ਲਈਏ, ਉਤਾਰ ਹੈ ਨਾ, ਜੇ ਆਪਾਂ ਉਤਾਰ ਲਈਏ, ਇਹ ਜੇ ਇਹ ਇਹੋ ਜਿਹਾ ਜੇ ਮੈਂ ਥੱਲੇ ਮਾਰਾਂ ਨਾ, ਘੱਟ ਤੋਂ ਘੱਟ ਵੀ ਪੰਜਾਹ ਟੋਟੇ ਹੋਣਗੇ ਤੇ ਤੇ ਜੇ ਥੱਲੇ ਡਿੱਗਿਆ ਨਾ, ਤੇ ਜੇ ਸਿਰ ਵਿੱਚ ਵੱਜਾ ਤੇ ਤੁਹਾਡੀਆਂ ਇਹਦੀਆਂ ਕੰਕਰਾਂ ਜਿਹੜੀਆਂ ਤੁਹਾਡੇ ਸਿਰ ਵਿੱਚ ਖੁੱਭ ਜਾਣੀਆਂ। ਇਸ ਕਰਕੇ ਇਹ ਹੈਲਮਟ ਸਿਰਫ ਲੇਬਰ ਵਾਸਤੇ ਆ, ਨਾ ਕਿ ਸਿਰ ਦੀ ਸੁਰੱਖਿਆ ਵਾਸਤੇ। ਤੁਸੀਂ ਅੱਗੇ ਤੋਂ ਜਦੋਂ ਵੀ ਕੋਈ ਹੈਲਮਟ ਪਾਉਣਾ, I S I ਮਾਰਕਾ ਪਾਉਣਾ, ਜਿਹੜਾ ਪੂਰਾ ਪੂਰਾ ਜਿਹੜਾ ਸਾਡਾ ਫੇਸ ਵਗੈਰਾ ਕਵਰ ਕਰਦਾ ਹੋਵੇ। ਹੈਲਮਟ ਦੀ ਫੁੱਲ ਫਾਰਮ ਪਤਾ ਕੀ ਹੈਗੀ ਆ? ਮੈਂ ਤੁਹਾਨੂੰ ਦੱਸਣ ਲੱਗਾ, ਆਪਣੇ ਬੱਚਿਆਂ ਨੂੰ ਜਾ ਕੇ ਤੂੰ ਦੱਸਣਾ। Helmet H for head, E for eyes, L for lips, M for mouth, E for ears, T for teeth. ਵੇਖੋ, ਉੱਪਰਲਾ ਜਿਹੜਾ ਜਿੰਨਾ ਵੀ ਹਿੱਸਾ ਵਾ, ਉਹਨੂੰ ਇਹ ਪ੍ਰੋਟੈਕਟ ਕਰਦਾ ਹੈਲਮਟ, ਪਰ ਆਹ ਹੈਲਮਟ ਬਿਲਕੁਲ ਪ੍ਰੋਟੈਕਟ ਨਹੀਂ ਕਰਦਾ। ਜਦੋਂ ਤੁਸੀਂ ਡਿੱਗਦੇ ਹੋ, ਪਹਿਲਾਂ ਡਿੱਗ ਪੈਂਦਾ। Thank you, ਸ਼ੁਕਰੀਆ। ਅੱਜ ਤੁਹਾਨੂੰ ਸਮਝਾ ਰਹੇ ਆ, ਬਸ ਤੁਸੀਂ ਇਹ ਬੱਚਿਆਂ ਨੂੰ ਦੱਸਣਾ। ਇਹਦੇ ਨਾਲ ਵੇਖੋ, ਆਹ ਤੁਹਾਡੀ ਜਿਹੜੀ ਵੀਡੀਓ ਬਣ ਰਹੀ ਹੈ ਨਾ, ਇਹਦੇ ਨਾਲ ਕਿਸੇ ਨੂੰ ਸੇਧ ਮਿਲੇਗੀ। ਵਾਕਿਆ ਲੋਕਾਂ ਨੂੰ ਨਹੀਂ ਪਤਾ ਹੈਗਾ, ਹੁਣ ਤੁਹਾਨੂੰ ਵੀ ਨਹੀਂ ਪਤਾ ਹੈਗਾ ਵੀ ਇਸੇ ਤੇ, ਹੈਨਾ? ਚਲੋ ਠੀਕ ਹੈ, thank you, ਸ਼ੁਕਰੀਆ।
ਹਾਂਜੀ ਸਰ, ਮੈਂ ਤੁਹਾਨੂੰ ਪਤਾ ਕਿਉਂ ਰੋਕਿਆ?
ਹਾਂਜੀ ਹਾਂਜੀ।
ਚਲੋ ਸ਼ੁਕਰ ਹੈ ਤੁਸੀਂ ਹੈਲਮਟ ਪਾਇਆ, ਬਹੁਤ ਵਧੀਆ ਕੀਤਾ, ਲੇਕਿਨ ਆਹ ਹੈਲਮਟ ਦਿਓਗੇ ਮੈਨੂੰ ਜਰਾ? ਹਾਂਜੀ। ਇਹ ਹੈਲਮਟ ਜੇ ਥੱਲੇ ਮਾਰਾਂਗੇ ਨਾ, ਇਹਦੇ ਘੱਟ ਤੋਂ ਘੱਟ ਪੰਜਾਹ ਜਾਂ ਸੱਠ ਟੋਟੇ ਹੋਣਗੇ। ਇਹ ਜਦੋਂ ਡਿੱਗਦਾ ਬਾਈ ਦੇ ਉੱਤੇ ਥੱਲੇ ਡਿੱਗੋਗੇ ਕਿਸੇ ਨਾਲ ਵੱਜ ਕੇ, ਇਹ ਤਾਂ ਇਹ ਜਿਹੜੇ ਟੋਟੇ ਹੋਣਗੇ ਦੀ ਕੰਕਰਾਂ ਜਿਹੜੀਆਂ ਤੁਹਾਡੇ ਸਿਰ ਵਿੱਚ ਖੁੱਭ ਜਾਣਗੀਆਂ। ਇਸ ਕਰਕੇ ਤੁਸੀਂ ਇਹਨੂੰ ਇਹ ਲੇਬਰ ਵਾਸਤੇ ਪਾਇਆ ਜਾਂਦਾ। ਅੱਗੇ ਤੋਂ ਤੁਸੀਂ I S I ਮਾਰਕਾ ਪਾਉਣਾ, ਜਿਹੜਾ ਤੁਹਾਡੇ ਪਿੱਛੇ ਬੈਠਾ ਹੋਏਗਾ ਉਹਨੂੰ ਵੀ ਹੈਲਮਟ ਜਿਹੜਾ ਕੰਪਲਸਰੀ ਆ।
ਠੀਕ ਹੈ। ਠੀਕ ਹੈ ਜੀ।
ਇਸ ਕਰਕੇ ਤੁਸੀਂ ਆਪਣੇ ਪਰਿਵਾਰ ਦੇ ਮੇਨ ਬੰਦੇ ਹੋ, ਤੁਹਾਡੇ ਘਰ ਵਿੱਚ ਬੜੀ ਜ਼ਰੂਰਤ ਆ, ਤੁਹਾਡੇ ਬੱਚਿਆਂ ਨੂੰ ਵੀ, ਤੁਹਾਨੂੰ ਵੀ।
ਠੀਕ ਹੈ।
ਅਸੀਂ ਜਿਹੜਾ ਲੈਵਲ ਥੱਲੇ ਇੱਥੋਂ ਇੱਥੇ ਪਹੁੰਚਾਉਣਾ ਨਾ, ਜੇ ਸੱਟ ਲੱਗ ਗਈ ਤੇ ਸਾਡਾ ਲੈਵਲ ਇੱਥੋਂ ਦੀ ਬਜਾਏ ਥੱਲੇ ਚੱਲ ਜਾਣਾ ਜੀ।
ਹਾਂਜੀ ਹਾਂਜੀ।
ਠੀਕ ਹੈ, thank you, ਸ਼ੁਕਰੀਆ।
ਹੈਲਮਟ ਦੂਜਾ ਪਾਇਆ ਕਰੋ ਨਾ, ਪੂਰੇ ਮੂੰਹ ਤੇ ਆਉਂਦਾ ਨਾ, ਪੂਰਾ ਫੇਸ ਹਾਂਜੀ ਹਾਂਜੀ।
ਠੀਕ ਹੈ, ਤੇ ਇਹਨੂੰ ਨਾਲ ਟਾਈਟ ਇਹਨੂੰ ਨਾਲ ਟਾਈਟ ਕਰਕੇ ਬੰਨਿਆ ਕਰੋ ਏਦਾਂ, ਠੀਕ ਹੈ?
ਠੀਕ ਠੀਕ ਹੈ। ਆਪਾਂ ਸਿਰਫ ਪੁਲਿਸ ਤੋਂ ਨਹੀਂ ਬਚਣਾ, ਨਾ ਕਿ ਆਪਣੇ ਸਰੀਰ, ਆਪਣੇ ਜਿਹੜੀ ਸਰੀਰ ਦੀ।
ਸ਼ੁਕਰੀਆ। ਸੁਰੱਖਿਆ ਵਾਸਤੇ, ਚਲਾਉਣ ਵਾਸਤੇ ਨਹੀਂ ਬਚਣਾ, ਆਪਣਾ ਆਪਣੀ ਸੁਰੱਖਿਆ ਵਾਸਤੇ ਪਾਉਣਾ।
ਠੀਕ ਹੈ। ਠੀਕ ਹੈ ਜੀ, ਠੀਕ।
ਸਰ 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 ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ ਸਰ। ਵੈਸੇ ਚਲੋ ਮੈਂ ਦੂਰੋਂ ਦੇਖ ਲਿਆ ਸੀਗਾ ਹੈ, ਚਲੋ ਉਹ ਵੀ ਗੱਲ ਜ਼ਰੂਰੀ, ਠੀਕ ਹੈ। ਜਿਹੜਾ ਉਹ ਇਹ ਜਿਹੜਾ ਨਾ ਆਹ ਜਿਹੜਾ ਸੇਫਟੀ ਲੋਕ ਨਹੀਂ ਲਾਇਆ ਨਾ, ਇਹਦੇ ਨਾਲ ਹੈਲਮਟ ਪਾਏ ਦਾ ਕੋਈ ਫਾਇਦਾ ਨਹੀਂ ਹੈਗਾ। ਆਹ ਤੁਸੀਂ ਵੇਖੋ, ਇਹ ਵੀ ਮੈਂ ਦੱਸਣਾ ਚਾਹੁੰਦਾ ਆਮ ਜਨਤਾ ਨੂੰ ਵੀ ਕਿ ਜਿਹੜਾ ਸੇਫਟੀ ਲੋਕ ਨਹੀਂ ਲੱਗਿਆ ਤੇ ਹੈਲਮਟ ਪਾਏ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਅਸੀਂ ਡਿੱਗਦੇ ਹਾਂ ਤੇ ਪਹਿਲਾਂ ਹੈਲਮਟ ਡਿੱਗੇਗਾ, ਸਾਡੇ ਸਿਰ ਵਿੱਚ ਸੱਟ ਇਹਦੇ ਨਾਲੋਂ ਵੀ ਜ਼ਿਆਦਾ ਲੱਗ ਸਕਦੀ ਹੈ। ਜਿਹੜਾ ਸੇਫਟੀ ਲੋਕ ਲੱਗਾ ਹੁੰਦਾ, ਇਹਨਾਂ ਟਾਈਟ ਕਰਕੇ ਹੈਲਮਟ ਬੰਨਣਾ ਹੁੰਦਾ। ਇਹਦੀ ਜਿੰਨੀ ਵੀ ਕਲੰਪ ਹੋਏਗੀ, ਸਾਡਾ ਜਿੰਨਾ ਵੀ ਇਹਨੂੰ ਇਹ ਪਕੜ ਕਰਦਾ ਤੇ ਸਾਡੇ ਪ੍ਰੋਟੈਕਟ ਕਰਦਾ ਸਾਡੇ ਹੈੱਡ ਨੂੰ। ਜੇ ਇਹ ਥੱਲੇ ਡਿੱਗਾਂਗੇ ਤੇ ਇਹ ਹੈਲਮਟ ਪਹਿਲਾਂ ਡਿੱਗ ਪੈਣਾ। ਇਸ ਕਰਕੇ ਇਹਨੂੰ ਟਾਈਟ ਕਰਕੇ ਬੰਨਿਆ ਜਾਂਦਾ, ਇਹਦੇ ਸੇਫਟੀ ਲੋਕ ਲਗਾਇਆ ਜਾਂਦਾ। ਤੇ ਜਦੋਂ ਵੀ ਇਹ ਤੁਸੀਂ ਵੈਸੇ ਸ਼ਾਬਾਸ਼ ਤੁਸੀਂ ਤੁਸੀਂ ਇਹ ਲਾਇਆ, ਪਰ ਮੈਂ ਕਹਿੰਦਾ ਤੁਹਾਡੀ ਇਨਫੋਰਮੇਸ਼ਨ ਵਾਸਤੇ ਅੱਗੇ ਤੋਂ ਧਿਆਨ ਰੱਖਣਾ, ਇਹ ਸੇਫਟੀ ਲੋਕ ਜ਼ਰੂਰ ਲਾ ਕੇ ਰੱਖਣਾ ਤੇ ਪਿਛਲਾ ਬੰਦਾ ਜਿਹੜਾ ਵੀ ਆ ਉਹ ਵੀ ਆਪਣਾ ਹੈਲਮਟ ਪਾ ਕੇ ਰੱਖੇ। Thank you, ਧੰਨਵਾਦ ਜੀ।